ਪੇਸ਼ ਹੈ Anirudh Kala ਦੀ ਕਹਾਣੀ ਰੁਲਦੇ ਦੀ ਪਾਗਲਖਾਨਿਓਂ ਛੁੱਟੀ। ਇਹ ਕਹਾਣੀ ਲਾਹੌਰ ਦਾ ਪਾਗਲਖਾਨਾ ਪੁਸਤਕ, ਜੋ Unsafe Asylum ਪੁਸਤਕ ਦਾ ਪੰਜਾਬੀ ਅਨੁਵਾਦ ਹੈ, ਵਿੱਚ ਦਰਜ ਹੈ। ਇਹ ਪੁਸਤਕ kulvirgojra ਦਿੱਲੀ ਯੂਨੀਵਰਸਿਟੀ ਵੱਲੋਂ ਅਨੁਵਾਦਿਤ ਹੈ, ਜਿਸ ਨੂੰ ਆਟਮ ਆਰਟ ਪ੍ਰਕਾਸ਼ਨ ਨੇ ਪ੍ਰਕਾਸ਼ਿਤ ਕੀਤਾ ਹੈ। ਰੁਲਦੇ ਦੀ ਪਾਗਲਖਾਨਿਓਂ ਛੁੱਟੀ। ਰੁਲਦਾ ਆਖਰੀ ਵਾਰ ਕਿਸੇ ਰੇਲਵੇ ਸਟੇਸ਼ਨ ਉੱਤੇ ਚੌਂਤੀ ਸਾਲ ਪਹਿਲਾਂ ਆਇਆ ਸੀ। ਹੁਣ ਰੇਲ ਗੱਡੀਆਂ ਪਹਿਲਾਂ ਨਾਲੋਂ ਵੱਧ ਲੰਮੀਆਂ ਤੇ ਸਾਫ਼ ਸੁਥਰੀਆਂ ਸਨ। ਉਸ ਨੂੰ ਲੈਣ ਆਏ ਵੀਹ ਕੁ ਸਾਲਾਂ ਦੇ ਲੜਕੇ ਅਨੂਪ ਨੇ ਜੀਨ ਪਾਈ ਹੋਈ ਸੀ ਤੇ ਪਗੜੀ ਨਾਲ ਢਕੇ ਕੰਨਾਂ ਦੇ ਉੱਪਰ ਦੀ ਈਅਰਫੋਨ ਲਗਾਏ ਹੋਏ ਸਨ, ਜਿਨ੍ਹਾਂ ਦੀਆਂ ਤਾਰਾਂ ਵਾਕਮੈਨ ਨਾਲ ਜੁੜੀਆਂ ਹੋਈਆਂ ਸਨ। ਅਨੂਪ ਨੇ ਰੁਲਦੇ ਨੂੰ ਸਹਾਰਾ ਦੇ ਕੇ ਲੇਟਣ ਵਾਲੀ ਉੱਪਰਲੀ ਸੀਟ ਉੱਤੇ ਚੜ੍ਹਾਇਆ, ਜਿੱਥੇ ਉਹ ਸਭ ਭਾਵਨਾਵਾਂ ਤੋਂ ਅਜੀਬ ਤਰ੍ਹਾਂ ਨਾਲ ਸੱਖਣਾ ਨਿਢਾਲ ਜਿਹਾ ਹੋ ਕੇ ਲੇਟ ਗਿਆ। ਉਸ ਦੇ ਪੈਰਾਂ ਕੋਲ ਹਰੇ ਰੰਗ ਨਾਲ ਪੇਂਟ ਕੀਤਾ ਟੀਨ ਦਾ ਇੱਕ ਟਰੰਕ ਪਿਆ ਹੋਇਆ ਸੀ, ਜਿਸ ਉੱਤੇ ਪੀਲੇ ਫੁੱਲ ਵਾਹੇ ਹੋਏ ਸਨ। ਉਸ ਵਿੱਚ ਬਸ ਕੁਝ ਕੱਪੜੇ, ਜਪਜੀ ਸਾਹਿਬ ਦਾ ਇੱਕ ਗੁਟਕਾ, ਇੱਕ ਮਾਲਾ ਤੇ ਉਸ ਦਿਨ ਸਵੇਰੇ ਅੰਮ੍ਰਿਤਸਰ ਦੇ ਪਾਗਲਖਾਨੇ ਤੋਂ ਛੁੱਟੀ ਮਿਲਣ ਵੇਲੇ ਹਸਪਤਾਲ ਦੀ ਫਾਰਮੇਸੀ ਵੱਲੋਂ ਦਿੱਤੀਆਂ ਗਈਆਂ ਬਹੁਤ ਸਾਰੀਆਂ ਦਵਾਈਆਂ। ਰੁਲਦੇ ਨੂੰ ਇਸ ਗੱਲ ਦਾ ਕਈ ਸਾਲਾਂ ਤੋਂ ਪਤਾ ਸੀ ਕਿ ਵੰਡ ਦੌਰਾਨ ਉਸ ਦੀ ਮਾਂ ਤੇ ਇਕਲੌਤੀ ਭੈਣ ਮਰ ਗਈਆਂ ਸਨ। ਕੋਈ ਅਠਾਰਾਂ ਕੁ ਮਹੀਨੇ ਪਹਿਲਾਂ ਉਸ ਦਾ ਇੱਕ ਦੂਰ ਦਾ ਜਾਣਕਾਰ ਹਸਪਤਾਲ ਵਿੱਚ ਇੱਕ ਨਵੇਂ ਮਰੀਜ਼ ਨੂੰ ਮਿਲਣ ਆਇਆ ਸੀ। ਰੁਲਦੇ ਨੂੰ ਉਸ ਤੋਂ ਪਤਾ ਚੱਲਿਆ ਸੀ ਕਿ ਉੱਨੀ ਸੌ ਸੰਤਾਲੀ ਵਿੱਚ ਉਸ ਦਾ ਜੀਜਾ ਤੇ ਉਹਨਾਂ ਦਾ ਦੁੱਧ ਚੁੰਘਦਾ ਮੁੰਡਾ ਅੰਮ੍ਰਿਤਸਰ ਤੱਕ ਰੇਲ ਦੀ ਛੱਤ ਤੇ ਬੈਠ ਕੇ ਦਿੱਲੀ ਪੁੱਜਣ ਵਿੱਚ ਕਾਮਯਾਬ ਹੋ ਗਏ ਨੇ। ਉਸ ਦਾ ਉਹ ਜਾਣਕਾਰ ਵਾਪਸ ਕਲਕੱਤੇ ਮੁੜ ਗਿਆ ਤੇ ਰੁਲਦੇ ਨਾਲ ਹੋਈ ਗੱਲਬਾਤ ਭੁੱਲ ਭੁਲਾ ਗਿਆ। ਕੋਈ ਛੇ ਮਹੀਨੇ ਪਹਿਲਾਂ ਜਦ ਇੱਕ ਰੇਲ ਗੱਡੀ ਵਿੱਚ ਉਸ ਦਾ ਟਾਕਰਾ ਰੁਲਦੇ ਦੇ ਭਾਣਜੇ ਰਣਜੋਤ ਨਾਲ ਹੋਇਆ ਤਾਂ ਉਸਨੇ ਉਸ ਨੂੰ ਰੁਲਦੇ ਬਾਰੇ ਦੱਸਿਆ। ਰਣਜੋਤ ਰੁਲਦੇ ਨੂੰ ਮਿਲਣ ਤੁਰੰਤ ਅੰਮ੍ਰਿਤਸਰ ਆ ਗਿਆ। ਇੱਕ ਘੰਟਾ ਗੱਲਾਂ ਕਰਨ ਤੋਂ ਬਾਅਦ ਉਸਨੇ ਰੁਲਦੇ ਨੂੰ ਪੁੱਛਿਆ ਕਿ ਉਹ ਦਿੱਲੀ ਆ ਕੇ ਉਹਨਾਂ ਦੇ ਪਰਿਵਾਰ ਕੋਲ ਰਹਿਣਾ ਚਾਹੇਗਾ। ਰੁਲਦਾ ਡਰ ਜਿਹਾ ਗਿਆ ਸੀ। ਪਹਿਲਾਂ ਤਾਂ ਉਸਨੇ ਇਹ ਕਹਿੰਦਿਆਂ ਨਾਂਹ ਕਰ ਦਿੱਤੀ ਕਿ ਚਾਲੀ ਸਾਲ ਪਾਗਲਖਾਨੇ ਵਿੱਚ ਰਹਿਣ ਪਿੱਛੋਂ ਉਸ ਨੂੰ ਨਹੀਂ ਸੀ ਲੱਗਦਾ ਕਿ ਉਹ ਕਿਸੇ ਹੋਰ ਜਗ੍ਹਾ ਰਹਿ ਸਕਦਾ ਹੈ। ਜਾਣ ਤੋਂ ਪਹਿਲਾਂ ਉਸ ਦੇ ਭਾਣਜੇ ਨੇ ਜਦ ਉਸ ਨੂੰ ਕਲਾਵੇ ਵਿੱਚ ਲਿਆ ਤਾਂ ਉਹ ਡਰ ਨਾਲ ਇਕੱਠਾ ਹੋ ਗਿਆ ਸੀ।
ਅਗਲੇ ਕਈ ਦਿਨਾਂ ਤੱਕ ਸ਼ਾਇਦ ਹੀ ਉਸਨੇ ਕਿਸੇ ਨਾਲ ਗੱਲ ਕੀਤੀ ਤੇ ਰਾਤਾਂ ਨੂੰ ਵਾਰਡ ਵਿੱਚ ਬੇਚੈਨੀ ਨਾਲ ਇੱਧਰ-ਉੱਧਰ ਭਟਕਦਾ ਰਿਹਾ। ਇੱਥੋਂ ਤੱਕ ਕਿ ਉਸਨੇ ਆਕੂਪੇਸ਼ਨਲ ਥੈਰੇਪੀ ਦੇਣ ਵਾਲੇ ਨੂੰ ਦੱਸਿਆ ਕਿ ਜਿਹੜਾ ਬੰਦਾ ਉਸ ਦਾ ਭਾਣਜਾ ਹੋਣ ਦਾ ਦਾਅਵਾ ਕਰਦਾ ਸੀ, ਉਹ ਕੋਈ ਢੋਂਗੀ ਸੀ। ਰਣਜੋਤ ਦੇ ਪਿਤਾ ਦਾ ਟਰਾਂਸਪੋਰਟ ਦਾ ਬੜਾ ਵੱਡਾ ਕਾਰੋਬਾਰ ਸੀ, ਜੋ ਸੱਤਰਵਿਆਂ ਦੇ ਅਖੀਰ ਵਿੱਚ ਜਹਾਨੋਂ ਤੁਰ ਗਿਆ ਸੀ। ਰਣਜੋਤ ਦਾ ਅੰਮ੍ਰਿਤਸਰ ਵਿੱਚ ਵੀ ਕੰਮ ਚੱਲਦਾ ਸੀ ਤੇ ਹਰ ਦੋ ਹਫ਼ਤਿਆਂ ਪਿੱਛੋਂ ਰੁਲਦੇ ਨੂੰ ਮਿਲਣ ਆ ਜਾਇਆ ਕਰਦਾ ਸੀ। ਹੌਲੀ-ਹੌਲੀ ਰੁਲਦੇ ਨੂੰ ਉਹ ਓਪਰਾ ਲੱਗਣੋਂ ਹਟ ਗਿਆ ਤੇ ਉਹ ਉਸ ਦੇ ਆਉਣ ਦੀ ਉਡੀਕ ਵੀ ਕਰਨ ਲੱਗ ਪਿਆ ਸੀ। ਅਖੀਰ ਉਹ ਦਿੱਲੀ ਜਾਣ ਲਈ ਰਾਜੀ ਹੋ ਗਿਆ। ਪਿਛਲੇ ਹਫ਼ਤੇ ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਰਣਜੋਤ ਨੇ ਰੁਲਦੇ ਨੂੰ ਦਿੱਲੀ ਲਿਆਉਣ ਵਾਸਤੇ ਆਪਣੇ ਇੱਕ ਸਹਾਇਕ ਅਨੂਪ ਨੂੰ ਭੇਜਿਆ ਸੀ। ਅਜਿਹਾ ਵੀ ਨਹੀਂ ਕਿ ਰੁਲਦਾ ਇੰਨੇ ਸਾਲਾਂ 'ਚ ਕਦੇ ਹਸਪਤਾਲ ਤੋਂ ਬਾਹਰ ਨਹੀਂ ਸੀ ਗਿਆ, ਸਗੋਂ ਇਸ ਦੇ ਉਲਟ ਪਿਛਲੇ ਦਸ ਸਾਲਾਂ ਦੌਰਾਨ ਉਹ ਹਰ ਦੋ ਹਫ਼ਤਿਆਂ ਮਗਰੋਂ ਬਾਜ਼ਾਰ ਗਿਆ ਸੀ, ਕਿਉਂਕਿ ਉਸ ਦੀ ਡਿਊਟੀ ਸਟੋਰ ਇੰਚਾਰਜ ਦੀ ਅਗਵਾਈ ਵਿੱਚ ਖਰੀਦਦਾਰੀ ਕਰਨ ਲਈ ਜਾਣ ਵਾਲੇ ਗਰੁੱਪ ਵਿੱਚ ਲੱਗੀ ਹੋਈ ਸੀ। ਪਰ ਪਿਛਲੇ ਚਾਲੀ ਸਾਲਾਂ ਦੇ ਅਰਸੇ ਦੌਰਾਨ ਇਹ ਪਹਿਲੀ ਵਾਰ ਸੀ ਕਿ ਉਸਨੇ ਦਿਨ ਛਿਪਣ ਮਗਰੋਂ ਪਾਗਲਖਾਨੇ ਅੰਦਰ ਨਹੀਂ ਸੀ ਸੌਣਾ। ਰੁਲਦੇ ਲਈ ਕੋਈ ਚੀਜ਼ ਵੀ ਖਾਸ ਮਾਇਨੇ ਨਹੀਂ ਸੀ ਰੱਖਦੀ, ਨਾ ਖੁਸ਼ੀ, ਨਾ ਗਮੀ, ਨਾ ਅਸੁਰੱਖਿਆ ਤੇ ਨਾ ਹੀ ਮੁਕਤੀ। ਉਮਰ ਭਰ ਹਸਪਤਾਲ 'ਚ ਰਹਿਣ ਨਾਲ ਸ਼ਾਇਦ ਬੰਦੇ ਅੰਦਰੋਂ ਉਹ ਖੁਸ਼ੀ ਮਰ ਜਾਂਦੀ ਹੈ ਜੋ ਉਸ ਨੂੰ ਉੱਥੋਂ ਛੁੱਟੀ ਮਿਲਣ ਵੇਲੇ ਹੋਣੀ ਹੁੰਦੀ ਹੈ। ਹੋ ਸਕਦਾ ਬਿਮਾਰੀ ਨੇ ਉਸ ਦੀਆਂ ਭਾਵਨਾਵਾਂ ਨੂੰ ਖੁੰਢਾ ਕਰ ਦਿੱਤਾ ਹੋਵੇ। ਇਸ ਤਰ੍ਹਾਂ ਦੀਆਂ ਗੱਲਾਂ ਦੀ ਚਰਚਾ ਉਸ ਨੇ ਸੈਮੀਨਾਰਾਂ ਵਿੱਚ ਹੁੰਦੀ ਸੁਣੀ ਸੀ, ਜਿੱਥੇ ਉਸ ਨੂੰ ਇੱਕ ਕੇਸ ਵਜੋਂ ਪੇਸ਼ ਕੀਤਾ ਜਾਂਦਾ ਸੀ। ਜਿਹੜੀ ਗੱਲ ਉਸ ਨੂੰ ਸਮਝ ਨਾ ਆਉਂਦੀ, ਨਰਸਾਂ ਉਸ ਦਾ ਤਰਜਮਾ ਕਰਕੇ ਸਮਝਾ ਦਿੰਦੀਆਂ। ਪਰ ਰੁਲਦੇ ਨੂੰ ਪਤਾ ਸੀ ਕਿ ਪੂਰੀ ਵਿਆਖਿਆ ਨਹੀਂ ਸੀ। ਇੱਕ ਹਫ਼ਤਾ ਪਹਿਲਾਂ ਦੀ ਗੱਲ ਹੈ ਕਿ ਰੁਲਦੇ ਨੇ ਇੱਕ ਦੁਕਾਨਦਾਰ ਨੂੰ ਗਲਮੇ ਤੋਂ ਫੜ ਲਿਆ, ਜਿਸ ਨੇ ਪੰਜ ਕਿਲੋ ਮਿਲਾਵਟੀ ਹਲਦੀ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਉਸ ਨੂੰ ਗੁੱਸਾ ਚੜ੍ਹਿਆ ਤੇ ਇੰਨੀ ਬੁਰੀ ਤਰ੍ਹਾਂ ਚੜ੍ਹਿਆ ਕਿ ਉਸ ਨੂੰ ਖੁਦ ਆਪਣੇ ਆਪ ਉੱਤੇ ਹੈਰਾਨੀ ਹੋਈ। ਸ਼ਾਇਦ ਗੁੱਸਾ ਹੀ ਇੱਕੋ ਇੱਕ ਜਜ਼ਬਾ ਹੈ ਜਿਸ ਨੂੰ ਹਸਪਤਾਲ ਤੁਹਾਡੇ ਵਿੱਚ ਬਾਕੀ ਬਚਿਆ ਰਹਿਣ ਦਿੰਦਾ ਹੈ। ਉਹ ਹੱਥਾਂ ਵਿੱਚ ਚਾਹ ਦਾ ਗਲਾਸ ਫੜੀ ਚੌਂਕੜੀ ਮਾਰ ਕੇ ਬੈਠਾ ਹੋਇਆ ਸੀ ਜਦ ਰੇਲ ਗੱਡੀ ਨੇ ਸਤਲੁਜ ਦਾ ਪੁਲ ਪਾਰ ਕੀਤਾ। ਰੁਲਦੇ ਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਕਿ ਉਸ ਅੰਦਰ ਕੋਈ ਖੁਸ਼ੀ ਕਿਉਂ ਨਹੀਂ ਸੀ ਜਾਗ ਰਹੀ। ਉਸਨੇ ਫੱਤੂ ਨੂੰ ਯਾਦ ਕੀਤਾ, ਜਿਸ ਨੇ ਉਸ ਨੂੰ ਇਸ ਵੇਲੇ ਡਾਂਟਣਾ ਸੀ। ਰੁਲਦਿਆ, ਤੂੰ ਕਿੰਨਿਆਂ ਲੋਕਾਂ ਨੂੰ ਜਾਣਦਾ ਜਿਨ੍ਹਾਂ ਨੇ ਚਾਲੀ ਸਾਲ ਪਾਗਲਖਾਨੇ ਵਿੱਚ ਗੁਜ਼ਾਰੇ ਹੋਣ ਤੇ ਫਿਰ ਉਹਨਾਂ ਨੂੰ ਪਰਿਵਾਰ ਮਿਲ ਗਿਆ ਹੋਵੇ, ਤੇ ਉਹ ਵੀ ਆਪਣੇ ਸਕੇ ਰਿਸ਼ਤੇਦਾਰਾਂ ਵਾਲਾ ਪਰਿਵਾਰ? ਕਿਸੇ ਨੂੰ ਵੀ ਨਹੀਂ। ਇਹ ਤਾਂ ਚਮਤਕਾਰ ਹੈ। ਤੇਰੀ ਜਗ੍ਹਾ ਜੇ ਮੈਂ ਹੁੰਦਾ ਤਾਂ ਬਹੁਤ ਖੁਸ਼ ਹੋਣਾ ਸੀ ਤੇ ਖੁਦਾ ਦਾ ਸ਼ੁਕਰਗੁਜ਼ਾਰ ਹੋਣਾ ਸੀ। ਤੈਨੂੰ ਵੀ ਹੋਣਾ ਚਾਹੀਦਾ। ਫੱਤੂ ਦੇ ਕਾਲਪਨਿਕ ਉਪਦੇਸ਼ ਤੋਂ ਬਾਅਦ ਰੁਲਦੇ ਨੂੰ ਹੋਰ ਕੁਝ ਵੀ ਮਹਿਸੂਸ ਨਾ ਹੋਇਆ, ਪਰ ਹਰ ਗੱਲ ਲਈ ਰੱਬ ਦਾ ਹਮੇਸ਼ਾ ਸ਼ੁਕਰਗੁਜ਼ਾਰ ਹੋਣ ਵਿੱਚ ਉਸ ਨੂੰ ਕੋਈ ਬੁਰਾਈ ਨਹੀਂ ਲੱਗਦੀ ਸੀ। ਗੱਲ ਚਾਹੇ ਚੰਗੀ ਹੋਵੇ ਜਾਂ ਮਾੜੀ, ਜਾਂ ਇਹ ਇਹਨਾਂ ਵਿੱਚੋਂ ਕਿਸੇ ਬਾਰੇ ਵੀ ਕੁਝ ਮਹਿਸੂਸਣ ਨਾ ਹੋਣ ਦੀ ਹੋਵੇ। ਖੈਰ, ਹੁਣ ਪੂਰੀ ਤਰ੍ਹਾਂ ਹਨੇਰਾ ਹੋ ਚੁੱਕਿਆ ਸੀ ਤੇ ਉਸ ਦੇ ਪਾਠ ਕਰਨ ਦਾ ਵੇਲਾ ਸੀ। ਉਸਨੇ ਰੁਮਾਲ 'ਚ ਲਪੇਟਿਆ ਗੁਟਕਾ ਤੇ ਮਣਕਿਆਂ ਵਾਲੀ ਮਾਲਾ ਬਾਹਰ ਕੱਢੀ, ਨਜ਼ਰ ਦਾ ਚਸ਼ਮਾ ਲਗਾਇਆ ਤੇ ਸ਼ੈਲਫ ਤੇ ਰੱਖੀ ਪੱਗ ਮੁੜ ਆਪਣੇ ਸਿਰ ਤੇ ਧਰ ਲਈ। ਜਦੋਂ ਪਗੜੀ ਚੁੱਕਣ ਲਈ ਇੱਕ ਪਾਸੇ ਨੂੰ ਝੁਕਿਆ ਸੀ ਤਾਂ ਉਸਨੇ ਹੇਠਲੀ ਸੀਟ ਉੱਤੇ ਦੋ ਸਿੱਖਾਂ ਨੂੰ ਵੇਖਿਆ, ਜਿਨ੍ਹਾਂ ਦੇ ਚਿਹਰਿਆਂ ਦਾ ਰੰਗ ਕਿਸੇ ਚਿੰਤਾ ਤੇ ਭੈ ਨਾਲ ਉੱਡਿਆ ਹੋਇਆ ਲੱਗਿਆ। ਅਨੂਪ ਸੀਟਾਂ ਦੇ ਲਾਂਘੇ ਵਿੱਚ ਖੜ੍ਹਾ ਅਗਲੇ ਕੈਬਨ ਵਿੱਚ ਟਰਾਂਜ਼ਿਸਟਰ ਰੇਡੀਓ ਵਾਲੇ ਕਿਸੇ ਬੰਦੇ ਨੂੰ ਕਹਿ ਰਿਹਾ ਸੀ, ਬੀਬੀਸੀ ਲਗਾਓ, ਬੀਬੀਸੀ। ਉਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬਾਰੇ ਕੁਝ ਕਹਿ ਰਹੇ ਸਨ ਕਿ ਉਸ ਨੂੰ ਉਸ ਦੇ ਸਿੱਖ ਰੱਖਕਾਂ ਨੇ ਗੋਲੀ ਮਾਰ ਦਿੱਤੀ ਹੈ ਤੇ ਦੰਗੇ ਸ਼ੁਰੂ ਹੋ ਗਏ ਨੇ। ਰੁਲਦੇ ਨੇ ਬਿਲਕੁਲ ਨਹੀਂ ਸੋਚਿਆ ਕਿ ਇਹ ਉਸ ਲਈ ਕੋਈ ਚਿੰਤਾ ਵਾਲੀ ਗੱਲ ਸੀ। ਇਹ ਕਿਹੜਾ ਉੱਨੀ ਸੌ ਸੰਤਾਲੀ ਸੀ, ਇਹ ਤਾਂ ਉੱਨੀ ਸੌ ਚੁਰਾਸੀ ਸੀ। ਜਦ ਤੱਕ ਉਸਨੇ ਪਾਠ ਮੁਕਾਇਆ, ਰੇਲ ਗੱਡੀ ਇੱਕ ਸਟੇਸ਼ਨ ਉੱਤੇ ਜਾ ਕੇ ਰੁਕ ਗਈ। ਉਸਨੇ ਆਪਣਾ ਸਿਰ ਟੇਢਾ ਕੀਤਾ ਤੇ ਬਾਹਰ ਬੋਰਡ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਸੋਨੀਪਤ ਲਿਖਿਆ ਹੋਇਆ ਦਿਸਿਆ। ਪਲੇਟਫਾਰਮ ਤੇ ਹਲਚਲ ਮੱਚੀ ਹੋਈ ਸੀ ਤੇ ਫਿਰ ਕੋਰੀਡੋਰ ਵਿੱਚ ਦੀ ਦਗੜ-ਦਗੜ ਕਰਦੇ ਆਏ ਪੁਲਿਸ ਵਾਲੇ ਡੱਬੇ ਵਿੱਚ ਆ ਵੜੇ। ਉਹਨਾਂ ਨੇ ਗੱਡੀ ਵਿੱਚ ਇੱਧਰੋਂ ਉੱਧਰੋਂ ਯਾਤਰੀਆਂ ਦੇ ਸਮਾਨ ਦੀ ਜਾਂਚ ਕਰਕੇ ਪੱਕਾ ਕੀਤਾ ਕਿ ਕਿਤੇ ਕੋਈ ਲਾਵਾਰਸ ਸਮਾਨ ਤਾਂ ਨਹੀਂ ਸੀ। ਪੁਲਿਸ ਵਾਲੇ ਸੂਟਕੇਸਾਂ ਨੂੰ ਆਪਣੇ ਡੰਡਿਆਂ ਨਾਲ ਖੜਕਾ ਖੜਕਾ ਕੇ ਪੁੱਛਦੇ ਹੋਏ ਲੰਘ ਰਹੇ ਸਨ। ਇੱਕ ਪੁਲਿਸ ਵਾਲਾ ਰੁਲਦੇ ਦੀ ਸੀਟ ਕੋਲ ਆ ਕੇ ਰੁਕ ਗਿਆ। ਗਹਿਰੀਆਂ ਅੱਖਾਂ ਵਾਲੇ ਉਸ ਪੁਲਸੀਏ ਦੀਆਂ ਗੱਲ੍ਹਾਂ ਦੰਗਿਆਂ ਤੋਂ ਬਚਾਅ ਲਈ ਪਾਏ ਹੈਲਮਟ ਦੀਆਂ ਬੱਦਰੀਆਂ ਵਿੱਚ ਦੀ ਬਾਹਰ ਨਿਕਲੀਆਂ ਹੋਈਆਂ ਸਨ। ਉਸਨੇ ਰੁਲਦੇ ਨੂੰ ਸਿਰ ਤੋਂ ਪੈਰਾਂ ਤੱਕ ਗਹੁ ਨਾਲ ਵੇਖਿਆ ਤੇ ਬੋਲਿਆ, ਤੁਸੀਂ ਦਿੱਲੀ ਜਾਣਾ ਹੈ? ਜੇ ਕੋਈ ਬਹੁਤਾ ਜ਼ਰੂਰੀ ਨਹੀਂ ਤਾਂ ਇੱਥੇ ਹੀ ਉਤਰ ਜਾਓ ਸਰਦਾਰ ਜੀ, ਮੌਸਮ ਬਹੁਤ ਖਰਾਬ ਹੈ। ਅਨੂਪ ਅਗਲੇ ਕੈਬਨ ਚੋਂ ਬਾਹਰ ਨਿਕਲਿਆ ਤੇ ਗੁੱਸੇ ਵਿੱਚ ਬੋਲਿਆ, ਹਾਂ ਬਿਲਕੁਲ, ਬਹੁਤ ਜ਼ਰੂਰੀ ਜਾਣਾ। ਅਸੀਂ ਕੋਈ ਝੂਟੇ ਲੈਣ ਲਈ ਰੇਲ ਗੱਡੀ 'ਚ ਥੋੜ੍ਹੋ ਚੜ੍ਹੇ ਹੋਏ ਹਾਂ ਜੋ ਹੁਣੇ ਉੱਤਰ ਜਾਈਏ। ਦਿੱਲੀ 'ਚ ਕੀ ਹੜ੍ਹ ਆਏ ਹੋਏ ਨੇ? ਉਸਨੇ ਤੰਜ ਨਾਲ ਪੁੱਛਿਆ। ਹਾਂ, ਇੱਕ ਤਰ੍ਹਾਂ ਨਾਲ ਆਏ ਹੋਏ ਨੇ। ਪੁਲਿਸ ਵਾਲੇ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਮੋਢੇ ਇਕੱਠੇ ਕੀਤੇ। ਇੱਕ ਵਾਰ ਮੁੜ ਰੁਲਦੇ ਵੱਲ ਵੇਖਿਆ ਤੇ ਚਲਾ ਗਿਆ।
ਰੁਲਦੇ ਦੇ ਸੀਨੇ ਵਿੱਚ ਇੱਕ ਖੌਫਨਾਕ ਘਬਰਾਹਟ ਪੈਦਾ ਹੋਣੀ ਸ਼ੁਰੂ ਹੋ ਗਈ। ਉਸ ਦੇ ਮਨ ਵਿੱਚ ਤਸਵੀਰਾਂ ਉੱਭਰਨ ਲੱਗ ਪਈਆਂ। ਉਹ ਹੜ੍ਹ ਦੇ ਪਾਣੀਆਂ ਵਿੱਚ ਡੁੱਬ ਰਿਹਾ ਸੀ ਤੇ ਆਪਣੇ ਤੋਂ ਦੂਰ ਤਰਦੇ ਜਾ ਰਹੇ ਟਰੰਕ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਫੇਰ ਅਚਾਨਕ ਇਹ ਸਭ ਕੁਝ ਉਸ ਲਈ ਹਕੀਕਤ ਬਣ ਗਿਆ ਸੀ। ਰੇਲ ਗੱਡੀ ਮਿੱਟੀ ਰੰਗੇ ਪਾਣੀ ਨਾਲ ਭਰੀ ਹਨੇਰੀ ਸੁਰੰਗ ਵਿੱਚ ਦਾਖਲ ਹੋ ਗਈ। ਇਹ ਪਾਣੀ ਸ਼ਹਿਰ ਦੇ ਦੂਜੇ ਪਾਸਿਓਂ ਬੜੀ ਤੇਜ਼ੀ ਨਾਲ ਆ ਰਿਹਾ ਸੀ। ਪੂਰੀ ਤਰ੍ਹਾਂ ਹਨੇਰਾ ਛਾ ਗਿਆ। ਖਿੜਕੀਆਂ ਦੇ ਸ਼ੀਸ਼ਿਆਂ ਉੱਪਰ ਮੈਲੇ ਪਾਣੀ ਦੇ ਧੱਫੇ ਵੱਜ ਰਹੇ ਸਨ। ਇਹ ਪਾਣੀ ਦਰਵਾਜ਼ਿਆਂ ਥੱਲਿਓਂ ਦੀ ਤੇਜ਼ੀ ਨਾਲ ਅੰਦਰ ਆ ਰਿਹਾ ਸੀ ਤੇ ਛੱਤ ਉੱਤੇ ਲੱਗੀਆਂ ਲਾਈਟਾਂ ਵਿੱਚੋਂ ਦੀ ਧਾਰਾਂ ਬੰਨ੍ਹ ਕੇ ਅੰਦਰ ਡਿੱਗਣਾ ਸ਼ੁਰੂ ਹੋ ਗਿਆ ਸੀ। ਲਾਈਟਾਂ ਤਿੱਪ-ਤਿੱਪ ਦੀ ਆਵਾਜ਼ ਕੱਢਦੀਆਂ ਇੱਕ-ਇੱਕ ਕਰਕੇ ਬੁਝ ਰਹੀਆਂ ਸਨ। ਡਰਦੇ ਮਾਰੇ ਇੱਕਦਮ ਪਿਛਾਂਹ ਹਟ ਗਿਆ ਤਾਂ ਇੱਕ ਆਫਰੀ ਹੋਈ ਗਾਂ ਉਸ ਦੀ ਸੀਟ ਕੋਲੋਂ ਦੀ ਲੰਘੀ ਤੇ ਫਿਰ ਉਹ ਸਮੋਹਿਤ ਹੋ ਗਿਆ। ਉਸਨੇ ਆਪਣੇ ਆਪ ਨੂੰ ਪੰਜ ਸਾਲਾਂ ਦੇ ਬੱਚੇ ਦੇ ਰੂਪ ਵਿੱਚ ਵੇਖਿਆ, ਜਿਸ ਨੇ ਆਪਣੇ ਕੰਨਾਂ ਵਿੱਚ ਪਿੱਤਲ ਦੀਆਂ ਮੁੰਦਰਾਂ ਪਾਈਆਂ ਹੋਈਆਂ ਸਨ ਅਤੇ ਕੋਈ ਬੰਦਾ ਉਸ ਨੂੰ ਲੱਕ-ਲੱਕ ਡੂੰਘੇ ਪਾਣੀ ਵਿੱਚ ਦੀ ਆਪਣੇ ਮੋਢਿਆਂ ਤੇ ਬਿਠਾਈ ਲਿਜਾ ਰਿਹਾ ਸੀ। ਉਸ ਬੰਦੇ ਦੇ ਸਰੀਰ ਦੀ ਗੰਧ ਬੜੀ ਜਾਣੀ ਪਹਿਚਾਣੀ ਸੀ। ਉਸਨੇ ਉੱਪਰਲੀ ਸੀਟ ਦੇ ਠੀਕ ਥੱਲੇ ਪਾਣੀ ਦੀਆਂ ਛੱਲਾਂ ਦੇ ਵੱਜਣ ਦੀਆਂ ਆਵਾਜ਼ਾਂ ਸੁਣੀਆਂ। ਇਸ ਤੋਂ ਬਿਨਾਂ ਸਿਰਫ ਇੱਕ ਆਵਾਜ਼ ਹੋਰ ਸੀ। ਉਹ ਹਲਕੀ ਜਿਹੀ ਅਕਾਊ ਆਵਾਜ਼ ਉਸ ਰੇਲ ਗੱਡੀ ਦੀ ਸੀ, ਕਿਉਂਕਿ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਦਾ ਇੰਜਣ ਆਪਣੇ ਆਪ ਨੂੰ ਪਾਣੀ ਦੇ ਮਾਰੂ ਹੜ੍ਹ ਵਿੱਚ ਅਗਾਂਹ ਨੂੰ ਧੱਕਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਇਹ ਜੱਦੋ-ਜਹਿਦ ਇੱਕ ਘੰਟੇ ਤੱਕ ਚੱਲੀ, ਜਾਂ ਸ਼ਾਇਦ ਇੱਕ ਮਿੰਟ ਤੱਕ। ਫੇਰ ਬਿਨਾਂ ਕਿਸੇ ਕਾਹਲੀ ਤੋਂ ਲਾਈਟਾਂ ਇੱਕ-ਇੱਕ ਕਰਕੇ ਜਗ ਪਈਆਂ, ਜਿਵੇਂ ਕਿਸੇ ਕਤਾਰ ਵਿੱਚ ਲੱਗੀਆਂ ਆਪੋ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਹੋਣ। ਤੇ ਫੇਰ ਰੇਲ ਗੱਡੀ ਕਿਸੇ ਵੇਲ ਮੱਛੀ ਵਾਂਗ ਪਾਣੀ ਨੂੰ ਪਰਾਂ ਉਛਾਲ ਕੇ ਸੁੱਟਦੀ ਬੇਸ਼ੁਮਾਰ ਬੱਤੀਆਂ ਵਾਲੇ ਇੱਕ ਸ਼ਹਿਰ ਵਿੱਚ ਬਾਹਰ ਜਾ ਨਿਕਲੀ। ਸਭ ਕੁਝ ਸੁੱਕਾ ਤੇ ਤਾਜ਼ੇ ਕਾਗਜ਼ ਵਾਂਗ ਖੜਕਵਾਂ ਸੀ। ਰੇਲ ਗੱਡੀ ਇੱਕ ਪਲੇਟਫਾਰਮ ਉੱਤੇ ਪੁੱਜ ਕੇ ਹੌਲੀ ਹੋ ਗਈ, ਜੋ ਗੱਡੀ ਚੜ੍ਹਨ ਦੀ ਉਡੀਕ ਵਿੱਚ ਖੜ੍ਹੇ ਲੋਕਾਂ ਨਾਲ ਖਚਾ-ਖਚ ਭਰਿਆ ਹੋਇਆ ਸੀ। ਅਨੂਪ ਨੇ ਇੱਕ ਹੱਥ ਵਿੱਚ ਟਰੰਕ ਚੁੱਕ ਲਿਆ ਤੇ ਦੂਜੇ ਨਾਲ ਰੁਲਦੇ ਦੀ ਬਾਂਹ ਫੜ ਲਈ। ਖਾਲੀ ਡੱਬੇ ਨੂੰ ਧੱਕਮ-ਧੱਕੀ ਹੋ ਕੇ ਚੜ੍ਹਦੇ ਲੋਕਾਂ ਨਾਲ ਭਰਦਿਆਂ ਦੇਖ ਕੇ ਉਡੀਕ ਕਰ ਰਹੀ ਭੀੜ ਉਤਾਵਲੀ ਹੋ ਗਈ ਤੇ ਤੇਜ਼ੀ ਨਾਲ ਅੱਗੇ ਵਧੀ। ਜ਼ੋਰ ਦੀ ਧੱਕਾ ਵੱਜਿਆ ਤੇ ਇੱਕ ਜਣੇ ਨੇ ਆਪਣੇ ਲਈ ਰਾਹ ਬਣਾਉਣ ਲਈ ਅਨੂਪ ਦੀ ਬਾਂਹ ਨੂੰ ਜ਼ੋਰ ਦੀ ਪਰਾਂ ਝਟਕਿਆ ਤੇ ਰੁਲਦਾ ਥਾਈਂ ਡਿੱਗ ਪਿਆ। ਡਿੱਗਦਾ ਢਹਿੰਦਾ ਜਦੋਂ ਉੱਠਿਆ ਤਾਂ ਉਸ ਨੂੰ ਅਨੂਪ ਕਿਧਰੇ ਨਜ਼ਰ ਨਾ ਆਇਆ, ਹਾਲਾਂਕਿ ਭੀੜ ਬਹੁਤ ਘਟ ਗਈ ਸੀ। ਉਸ ਨੂੰ ਪਤਾ ਨਾ ਲੱਗੇ ਕਿ ਕਿੱਧਰ ਨੂੰ ਜਾਵੇ ਤੇ ਉਸ ਨੇ ਭੀੜ ਦੇ ਨਾਲ-ਨਾਲ ਤੁਰਨਾ ਸ਼ੁਰੂ ਕਰ ਦਿੱਤਾ।
ਉਹ ਇੱਕ ਥੰਮਲੇ ਕੋਲੋਂ ਦੀ ਲੰਘਿਆ ਜਿਸ ਤੇ ਸਟੇਸ਼ਨ ਦਾ ਨਾਂ ਲਿਖਿਆ ਹੋਇਆ ਸੀ, ਹਜ਼ਰਤ ਨਿਜ਼ਾਮੂਦੀਨ। ਉਹ ਉਦੋਂ ਤੱਕ ਤੁਰਦਾ ਰਿਹਾ ਜਦ ਤੱਕ ਸਟੇਸ਼ਨ ਤੋਂ ਬਾਹਰ ਨਾ ਨਿਕਲ ਗਿਆ। ਸਾਰਾ ਸਮਾਂ ਉਸ ਦੀਆਂ ਅੱਖਾਂ ਅਨੂਪ ਨੂੰ ਟੋਲਦੀਆਂ ਰਹੀਆਂ। ਬੌਂਦਲਿਆ ਹੋਇਆ ਉਹ ਆਲੇ ਦੁਆਲੇ ਵੇਖਣ ਲੱਗਿਆ। ਉੱਥੇ ਚੀਕ ਚਿਹਾੜੇ ਦਾ ਸ਼ੋਰ ਸੀ। ਆਟੋ ਰਿਕਸ਼ਿਆਂ ਨਾਲ ਭਰੀ ਪਾਰਕਿੰਗ ਦੇ ਵਿਚਕਾਰ ਕਾਫੀ ਭੀੜ ਜਮ੍ਹਾਂ ਹੋ ਗਈ ਸੀ। ਸਭ ਤੋਂ ਪਹਿਲਾਂ ਉਸ ਨੂੰ ਈਅਰਫੋਨ ਦਿਸੇ ਜੋ ਜ਼ਮੀਨ ਤੇ ਡਿੱਗੇ ਪਏ ਸਨ। ਉਸਨੇ ਭੀੜ ਦੀ ਵਿਰਲ ਵਿੱਚੋਂ ਦੀ ਦੇਖਿਆ ਤਾਂ ਉਸ ਨੂੰ ਅਨੂਪ ਦਿਸਿਆ, ਜਿਸ ਦੇ ਸਰੀਰ ਨੂੰ ਹਾਕੀਆਂ ਨਾਲ ਕੁੱਟ-ਕੁੱਟ ਕੇ ਜ਼ਮੀਨ ਨਾਲ ਚਿਪਕਾਇਆ ਜਾ ਰਿਹਾ ਸੀ। ਉਹ ਹਾਕੀਆਂ ਮਾਰਨ ਵਾਲੇ ਬੰਦਿਆਂ ਦੇ ਮੂੰਹ ਨਹੀਂ ਵੇਖ ਸਕਿਆ ਕਿਉਂਕਿ ਭੀੜ ਹਰ ਪਲ ਵੱਧ ਰਹੀ ਸੀ ਤੇ ਹਰਕਤ ਵਿੱਚ ਸੀ। ਹਾਕੀਆਂ ਇਕੱਠੀਆਂ ਇੱਕਸਾਰ ਥੱਲੇ ਆਈਆਂ ਤੇ ਨਾਲ ਹੀ ਇੱਕ ਨਾਅਰਾ ਗੂੰਜਿਆ, ਖੂਨ ਕਾ ਬਦਲਾ ਖੂਨ। ਪਲ ਭਰ ਲਈ ਭੀੜ ਵਿੱਚ ਇੱਕ ਬਣੀ ਇੱਕ ਵਿਰਲ ਰਾਹੀਂ ਰੁਲਦੇ ਨੇ ਬੇਸੁੱਧ ਅਨੂਪ ਨੇੜੇ ਪੀਲੇ ਫੁੱਲਾਂ ਵਾਲਾ ਆਪਣਾ ਟਰੰਕ ਪਿਆ ਵੇਖਿਆ। ਬਹੁਤ ਸਾਲ ਪਹਿਲਾਂ ਉਸਨੇ ਆਖਰੀ ਵਾਰ ਕਿਸੇ ਬੰਦੇ ਦੇ ਸਿਰ ਨੂੰ ਤਰਬੂਜ਼ ਵਾਂਗ ਫਟੇ ਹੋਏ ਵੇਖਿਆ ਸੀ। ਉਹ ਬੰਦਾ ਆਪਣੀ ਗਰਦਨ ਚੋਂ ਬਾਹਰ ਨੂੰ ਨਿਕਲੇ ਹੋਏ ਲਾਲ ਲੋਥੜੇ ਨਾਲ ਲੈ ਕੇ ਦੌੜਦਾ ਰਿਹਾ ਸੀ। ਪਰ ਡਾਕਟਰਾਂ ਨੇ ਉਸ ਦੀ ਗੱਲ ਸੁਣ ਕੇ ਕਿਹਾ ਸੀ ਕਿ ਉਸ ਨੂੰ ਬਿਮਾਰੀ ਕਾਰਨ ਐਵੇਂ ਚੀਜ਼ਾਂ ਦਿਸਦੀਆਂ ਨੇ। ਫੇਰ ਉੱਥੇ ਹਵਾ ਵਿੱਚ ਮਿੱਟੀ ਦੇ ਤੇਲ ਦੀ ਤੇਜ਼ ਦੁਰਗੰਧ ਫੈਲ ਗਈ ਤੇ ਜ਼ਮੀਨ ਉੱਤੇ ਭਾਂਬੜ ਵਲ ਉੱਠਿਆ। ਰੁਲਦਾ ਜਾਣਦਾ ਸੀ ਇਹ ਪਾਗਲਪਨ ਨਹੀਂ ਹੈ। ਇਸ ਨੂੰ ਸੈਮੀਨਾਰਾਂ ਵਿੱਚ ਹਕੀਕਤ ਕਹਿੰਦੇ ਸਨ, ਜਿਨ੍ਹਾਂ ਵਿੱਚ ਉਸ ਨੂੰ ਇੱਕ ਕੇਸ ਵਜੋਂ ਪੇਸ਼ ਕੀਤਾ ਜਾਂਦਾ ਸੀ। ਇੱਕ ਹੋਰ ਸਿੱਖ, ਕੋਈ ਜਣਾ ਉੱਚੀ ਦੇਣੀ ਚੀਕਿਆ। ਭੱਜਣ ਨੂੰ ਤਾਂ ਰੁਲਦਾ ਚੱਪਲਾਂ ਵਿੱਚ ਵੀ ਭੱਜ ਸਕਦਾ ਸੀ। ਉਸਨੇ ਜੇਬ 'ਚ ਹੱਥ ਮਾਰ ਕੇ ਦੇਖਿਆ, ਉਸਦੇ ਪੈਸੇ ਸੁਰੱਖਿਅਤ ਸਨ। ਇੱਕ ਆਟੋ ਰਿਕਸ਼ਾ ਇੱਕਦਮ ਮੋੜ ਕੱਟ ਕੇ ਉਸ ਕੋਲ ਆਇਆ, ਪਰ ਡਰਾਈਵਰ ਨੇ ਉਸ ਨੂੰ ਦੇਖਣ ਤੋਂ ਬਾਅਦ ਰਿਕਸ਼ਾ ਦੂਰ ਭਜਾ ਕੇ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਇੰਨੀ ਦੇਰ ਵਿੱਚ ਰੁਲਦਾ ਛਾਲ ਮਾਰ ਕੇ ਆਟੋ ਰਿਕਸ਼ੇ ਵਿੱਚ ਸਵਾਰ ਹੋ ਚੁੱਕਾ ਸੀ। ਡਰਾਈਵਰ ਨੇ ਪਿਛਾਂਹ ਮੁੜ ਕੇ ਉਸ ਵੱਲ ਵੇਖਿਆ, ਪਰ ਕੀਮਤੀ ਸਮਾਂ ਤਕਰਾਰ ਵਿੱਚ ਖਰਾਬ ਕਰਨ ਦੀ ਥਾਂ ਚੱਲਦੇ ਰਹਿਣਾ ਬਿਹਤਰ ਸਮਝਿਆ। ਉਸਨੇ ਆਟੋ ਰਿਕਸ਼ਾ ਬਹੁਤ ਤੇਜ਼ ਭਜਾਇਆ, ਪਰ ਰੁਲਦਾ ਮੋਟਰਸਾਈਕਲ ਤੇ ਸਵਾਰ ਬਹੁਤ ਸਾਰੇ ਨੌਜਵਾਨ ਮੁੰਡਿਆਂ ਨੂੰ ਹੱਥਾਂ ਵਿੱਚ ਲਾਠੀਆਂ ਤੇ ਤੇਲ ਦੀਆਂ ਪੀਪੀਆਂ ਚੁੱਕੀ ਥੋੜ੍ਹੇ ਫਾਸਲੇ ਉੱਤੇ ਆਪਣੇ ਪਿੱਛੇ-ਪਿੱਛੇ ਆਉਂਦਿਆਂ ਵੇਖ ਸਕਦਾ ਸੀ। ਡਰਾਈਵਰ ਨੇ ਆਟੋ ਇੱਕ ਗਲੀ ਵਿੱਚ ਪਾ ਲਿਆ ਤੇ ਕੁਝ ਮਿੰਟਾਂ ਬਾਅਦ ਰੋਕ ਲਿਆ। ਜੇ ਜੇ ਤੁਸੀਂ ਥੱਲੇ ਨਾ ਉਤਰੇ ਤਾਂ ਉਹ ਪਹਿਲਾਂ ਮੈਨੂੰ ਜਿੰਦਾ ਜਲਾਉਣਗੇ। ਰੁਲਦੇ ਨੇ ਜੀਨ ਪਾਈ ਨੌਜਵਾਨ ਮੁੰਡੇ ਵੱਲ ਵੇਖਿਆ, ਜੋ ਅਨੂਪ ਨਾਲੋਂ ਵੱਡਾ ਨਹੀਂ ਸੀ ਲੱਗਦਾ। ਉਹ ਹੱਥ ਜੋੜੀ ਆਟੋ ਰਿਕਸ਼ੇ ਤੋਂ ਹੇਠਾਂ ਉਤਰਨ ਲਈ ਮਿੰਨਤਾਂ ਤਰਲੇ ਪਾ ਰਿਹਾ ਸੀ।
ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸਨ। ਨੇੜੇ ਆ ਰਹੇ ਮੋਟਰਸਾਈਕਲਾਂ ਦੀ ਆਵਾਜ਼ ਹੋਰ ਉੱਚੀ ਹੋ ਗਈ ਸੀ। ਰੁਲਦਾ ਜਲਦੀ ਨਾਲ ਆਟੋ ਰਿਕਸ਼ੇ 'ਚੋਂ ਉਤਰਿਆ ਤੇ ਸੜਕ ਛੱਡ ਕੇ ਹਨੇਰੇ ਵਿੱਚ ਭੱਜ ਨਿਕਲਿਆ। ਭੱਜਦਿਆਂ ਉਸ ਨੂੰ ਲੱਗਿਆ ਕਿ ਜਿਵੇਂ ਉਹ ਇੱਕ ਉਮਰ ਤੋਂ ਭੱਜ ਰਿਹਾ ਹੋਵੇ। ਉਹ ਕੰਡੇਦਾਰ ਝਾੜੀਆਂ ਨਾਲ ਭਰੀ ਉੱਬੜ-ਖਾਬੜ ਜ਼ਮੀਨ ਉੱਤੇ ਉਦੋਂ ਤੱਕ ਭੱਜਿਆ ਜਦ ਤੱਕ ਇੱਟਾਂ ਦੇ ਇੱਕ ਢੇਰ ਨਾਲ ਟਕਰਾ ਕੇ ਨਾ ਡਿੱਗ ਪਿਆ। ਉਸ ਦੇ ਕੋਲ ਹੀ ਤਾਜ਼ਾ ਪੁੱਟੀ ਹੋਈ ਇੱਕ ਕਬਰ ਸੀ। ਉਹ ਹਨੇਰੇ ਵਿੱਚ ਕਬਰਾਂ ਦੀਆਂ ਕਤਾਰਾਂ ਅਤੇ ਉਹਨਾਂ 'ਤੇ ਲੱਗੇ ਪੱਥਰਾਂ ਨੂੰ ਛੂਹ ਕੇ ਵੇਖ ਸਕਦਾ ਸੀ। ਉਹ ਤੁਰਦਾ ਗਿਆ ਤੇ ਉਸ ਦੇ ਤੁਰਨ ਨਾਲ ਇੱਕ ਆਵਾਜ਼ ਪੈਦਾ ਹੋ ਰਹੀ ਸੀ ਤੇ ਉਹ ਫਰਸ਼ ਉੱਤੇ ਡਿੱਗੇ ਹੋਏ ਸੁੱਕੇ ਪੱਤਿਆਂ ਦੇ ਟੁੱਟਣ ਦੀ ਆਵਾਜ਼ ਸੀ। ਉਹ ਉਦੋਂ ਤੱਕ ਤੁਰਦਾ ਰਿਹਾ ਜਦੋਂ ਤੱਕ ਪੂਰੀ ਤਰ੍ਹਾਂ ਉਜੜੀ ਹੋਈ ਇੱਕ ਪੁਰਾਣੀ ਇਮਾਰਤ ਹਨੇਰੇ ਵਿੱਚ ਨਜ਼ਰ ਨਾ ਆ ਗਈ। ਉਸ ਦੇ ਕਈ ਦਰਵਾਜ਼ੇ ਨਜ਼ਰ ਆਏ, ਪਰ ਹੱਥ ਲਗਾਉਣ ਤੋਂ ਪਤਾ ਚੱਲਿਆ ਕਿ ਉਹ ਤਾਂ ਇੱਕ ਮਜ਼ਬੂਤ ਦੀਵਾਰ ਵਿੱਚ ਕਮਾਨੀਦਾਰ ਦਰਵਾਜ਼ਿਆਂ ਵਰਗੇ ਡਿਜ਼ਾਈਨ ਉੱਕਰੇ ਹੋਏ ਸਨ। ਅਸਲੀ ਦਰਵਾਜ਼ੇ ਦੀ ਭਾਲ ਵਿੱਚ ਉਹ ਇਮਾਰਤ ਦੇ ਦੁਆਲੇ ਘੁੰਮਦਾ ਰਿਹਾ। ਉਹ ਇੱਕ ਥੰਮਲੇ ਕੋਲ ਦੀ ਲੰਘਿਆ ਜਿਸ ਉੱਤੇ ਉਰਦੂ ਵਿੱਚ ਚੌਂਸਠ ਖੰਭਾ ਲਿਖਿਆ ਹੋਇਆ ਸੀ। ਉਹ ਉਸ ਨੂੰ ਪੜ੍ਹ ਸਕਦਾ ਸੀ, ਪਰ ਉਸ ਲਈ ਇਹ ਕੋਈ ਮਾਇਨੇ ਨਹੀਂ ਸੀ ਰੱਖਦਾ। ਰੁਲਦਾ ਤਰਬਕ ਕੇ ਕੁੱਦਿਆ, ਕਿਉਂਕਿ ਇੱਕ ਸੱਪ ਉਸ ਦੇ ਰਸਤੇ ਵਿੱਚੋਂ ਦੀ ਚੁੱਪ ਚਪੀਤੇ ਘਾਹ ਅੰਦਰ ਸਰਕ ਗਿਆ ਸੀ। ਉਸਨੇ ਸੋਚਿਆ ਕਿ ਸੱਪ ਦੀਆਂ ਤਾਂ ਏਡੀਆਂ ਵੱਡੀਆਂ ਅੱਖਾਂ ਨਹੀਂ ਹੁੰਦੀਆਂ। ਇਹ ਉਹਨਾਂ ਚਮਕਦਾਰ ਲਾਲ ਬੰਟਿਆਂ ਵਰਗੀਆਂ ਸਨ ਜਿਨ੍ਹਾਂ ਨਾਲ ਉਹ ਬਚਪਨ ਵਿੱਚ ਖੇਡਿਆ ਕਰਦਾ ਸੀ। ਉਸਨੇ ਆਪਣੇ ਆਪ ਨੂੰ ਇੱਕ ਡੂੰਘੇ ਬਣੇ ਹਾਲ ਵਿੱਚ ਖੜ੍ਹਾ ਪਾਇਆ, ਜੋ ਧੂੜ, ਮਿੱਟੀ ਤੇ ਪੰਛੀਆਂ ਦੀਆਂ ਬਿੱਠਾਂ ਨਾਲ ਭਰਿਆ ਹੋਇਆ ਸੀ। ਹਵਾ ਦੇ ਨਾਲ ਸੁੱਕੇ ਪੱਤੇ ਫਰਸ਼ ਉੱਤੇ ਇੱਧਰ-ਉੱਧਰ ਉੱਡ ਰਹੇ ਸਨ। ਉਸਨੇ ਨੇੜਿਓਂ ਹੀ ਕਿਤੋਂ ਸੰਗੀਤ ਦੀ ਆਵਾਜ਼ ਆਉਂਦੀ ਸੁਣੀ। ਕਵਾਲੀ ਗਾਈ ਜਾਣ ਵਰਗੀ ਆਵਾਜ਼ ਸੀ। ਇਸ ਨੇ ਉਸ ਨੂੰ ਇੱਕੋ ਵੇਲੇ ਡਰਾਇਆ ਵੀ ਤੇ ਸਕੂਨ ਵੀ ਦਿੱਤਾ। ਕਵਾਲੀ ਦੀਆਂ ਧੁਨਾਂ ਵਿੱਚ ਫੇਰ ਅਨੂਪ ਦੇ ਕੁਰਲਾਉਣ ਦੀਆਂ ਆਵਾਜ਼ਾਂ ਘੁਲ ਮਿਲ ਗਈਆਂ। ਰੁਲਦਾ ਉਹਨਾਂ ਆਵਾਜ਼ਾਂ ਨੂੰ ਸੁਣ ਕੇ ਲੋਕਾਂ ਨਾਲ ਭਰੀ ਹੋਈ ਗਲੀ ਵਿੱਚ ਭੱਜਿਆ। ਉਹ ਸੱਪ ਦਾ ਪਿੱਛਾ ਕਰਨਾ ਚਾਹੁੰਦਾ ਸੀ, ਜਿਸ ਬਾਰੇ ਉਸ ਨੂੰ ਹੁਣ ਵਿਸ਼ਵਾਸ ਹੋ ਗਿਆ ਸੀ ਕਿ ਉਸ ਨੂੰ ਬਚਾਉਣ ਲਈ ਭੇਜਿਆ ਗਿਆ ਸੀ। ਨਿੱਕੇ ਨਿੱਕੇ ਜਵਾਕਾਂ ਨੇ ਉਸ ਦਾ ਕੁੜਤਾ ਖਿੱਚਿਆ, ਜੋ ਚਾਹੁੰਦੇ ਸਨ ਕਿ ਉਹ ਉਹਨਾਂ ਤੋਂ ਸਸਤੇ ਭਾਅ ਉੱਤੇ ਚਮੇਲੀ ਦੇ ਫੁੱਲਾਂ ਤੇ ਗੁਲਾਬ ਦੀਆਂ ਪੱਤੀਆਂ ਖਰੀਦ ਸਕੇ। ਮੋਟਰਸਾਈਕਲ ਉੱਤੇ ਸਵਾਰ ਦੋ ਬੰਦੇ ਉਸ ਦੇ ਬਰਾਬਰ ਦੀ ਲੰਘੇ। ਪਿੱਛੇ ਬੈਠੇ ਬੰਦੇ ਨੇ ਹੱਥ ਵਿੱਚ ਤੇਲ ਦੀ ਪੀਪੀ ਫੜੀ ਹੋਈ ਸੀ। ਡਰ ਨਾਲ ਬੁਰੀ ਤਰ੍ਹਾਂ ਸੁੰਨ ਰੁਲਦੇ ਨੇ ਮੁੜ ਭੱਜਣਾ ਸ਼ੁਰੂ ਕਰ ਦਿੱਤਾ। ਉਹ ਲਾਈਟਾਂ ਵਾਲੀ ਇੱਕ ਵੱਡੀ ਸੜਕ ਉੱਤੇ ਆ ਗਿਆ ਸੀ। ਉਸ ਤੋਂ ਮਸਾਂ ਫੁੱਟ ਦੂਰੀ ਉੱਤੇ ਟ੍ਰੈਫਿਕ ਚੱਲ ਰਿਹਾ ਸੀ।
ਤੇ ਉਸ ਦੀਆਂ ਲੱਤਾਂ ਕੰਬ ਰਹੀਆਂ ਸਨ। ਉਹ ਕਾਫੀ ਦੇਰ ਤੱਕ ਟ੍ਰੈਫਿਕ ਦੇ ਕਿਨਾਰੇ ਉੱਤੇ ਝੱਕਦਾ ਹੋਇਆ ਖੜ੍ਹਾ ਰਿਹਾ। ਇੱਕ ਟੈਕਸੀ ਹੌਲੀ ਹੋਈ ਤੇ ਉਸ ਦੇ ਕੋਲ ਆ ਕੇ ਰੁਕ ਗਈ। ਡਰਾਈਵਰ ਨੇ ਸ਼ੀਸ਼ਾ ਨੀਵਾਂ ਕੀਤਾ ਤੇ ਉਸ ਤੋਂ ਪੁੱਛਿਆ ਕਿ ਉਹ ਕਿੱਥੇ ਜਾਣਾ ਚਾਹੁੰਦਾ ਹੈ। ਇਸ ਸ਼ਹਿਰ ਵਿੱਚ ਕੋਈ ਪਾਗਲਖਾਨਾ ਹੈ? ਰੁਲਦੇ ਨੇ ਪੁੱਛਿਆ।